ਹਾਂਜੀ ਦੋਸਤੋ, ਆਪਾਂ ਆ ਗਏ ਹਮਰਾ ਮਾਲ ਦੇ ਵਿੱਚ ਤੇ ਇਹ ਹੈਗਾ ਹਮਰਾ ਮਾਲ ਦਾ ਤਿੰਨ ਨੰਬਰ ਗੇਟ, ਜਿੱਥੇ ਤੁਸੀਂ ਵੀ ਆ ਸਕਦੇ ਹੋ। ਤੇ ਆਹ ਹੈਗਾ ਦੋ ਨੰਬਰ ਗੇਟ। ਬਹੁਤ ਵੱਡਾ ਮਾਲ ਆ ਵੀਰੇ, ਹਮਰਾ ਮਾਲ ਹੈ, ਠੀਕ ਹੈ ਨਾ? ਸਾਰਾ ਕੁਝ ਇਹਦੇ ਵਿੱਚ ਹੈਗਾ। ਰੇਲਵੇ ਸਟੇਸ਼ਨ ਵੀ ਲਵੇ ਲੱਗਦਾ ਇਹਦੇ ਇਹਦੇ ਪਿੱਛੇ ਆਪਣੇ ਲਵੇ ਘਰ ਆ ਮੇਰਾ, ਬੜਾ ਦੂਰ ਨਹੀਂ ਹੈਗਾ ਇਹਦੇ। ਇਹ ਹੈਗੀ ਆ ਰੇਲਵੇ ਫਾਟਕ, ਰੇਲਵੇ ਲਾਈਨ ਮੈਟਰੋ ਦੀ, ਤੇ ਮੈਟਰੋ ਦੀ ਰੇਲਵੇ ਲਾਈਨ ਵੀਰੇ। ਇਹ ਹੈਗਾ ਵੀਰੇ ਅਬਦੁੱਲਾ ਰੋਡ, ਸਾਹਮਣੇ ਹੈਗਾ ਅਬਦੁੱਲਾ ਅਜੀਜ਼ ਰੋਡ। ਇੱਥੋਂ ਆ ਕੇ ਨਾ ਮੈਟਰੋ ਧਰਤੀ ਦੇ ਵਿੱਚ ਚਲੀ ਜਾਂਦੀ ਹੈ, ਅੰਡਰਗਰਾਉਂਡ ਧਰਤੀ ਦੇ ਵਿੱਚ ਯਾਨੀ ਦੀ ਚਲੀ ਜਾਂਦੀ ਹੈ। ਹੁਣ ਮੈਟਰੋ ਆ ਨਹੀਂ ਰਹੀ, ਤੁਹਾਨੂੰ ਦਿਖਾਉਂਦਾ ਮੈਂ, ਕਈ ਗੱਡੀਆਂ ਲੰਘ ਗਈਆਂ ਤੇ ਇੱਥੇ ਆ ਕੇ ਫਿਰ ਮੈਟਰੋ ਧਰਤੀ ਦੇ ਅੰਦਰ ਚਲੀ ਜਾਂਦੀ ਹੈ। ਬਾਕੀ ਗੱਡੀ ਆਊ, ਤੁਹਾਨੂੰ ਦਿਖਾਉਂਦੇ ਆ ਵੀ ਕਿੱਥੋਂ ਕੁ ਜਾ ਕੇ ਥੱਲੇ ਚਲੀ ਜਾਂਦੀ ਹੈ ਧਰਤੀ ਦੇ, ਠੀਕ ਹੈ ਨਾ? ਮੈਟਰੋ ਲਾਈਨ ਨਾਲ ਨਾਲ ਮੈਟਰੋ ਦੀ ਬੜੀ ਸੇਫਟੀ ਹੈ ਯਾਰ ਇਹਨਾਂ ਦੀ, ਸਹੀ ਸਹੀ ਗੱਲ ਹੋਣੀ ਵੀ ਚਾਹੀਦੀ ਹੈ। ਕੋਈ ਐ ਨਹੀਂ ਹੈਗਾ ਵੀ ਆਪਣੇ ਵਰਗਾ ਇੱਧਰ ਉੱਧਰ ਲਾਈਨ ਪਾਰ ਕਰਦੇ, ਸਾਰੀ ਦੀਵਾਰ ਕੀਤੀ ਹੋਈ ਨੇ ਦੇਖੋ। ਇਹ ਨਾ ਮੈਟਰੋ ਆ ਰਹੀ ਹੈ, ਦੇਖੋ। ਮੈਟਰੋ ਆ ਰਹੀ ਹੈ, ਦੇਖੋ। ਇਹ ਆ ਧਰਤੀ 'ਤੇ ਚਲੇ ਜਾਣਾ ਇੱਥੋਂ। ਆ ਇੱਥੋਂ ਇਹ ਤੋਂ ਬਾਅਦ ਅੰਦਰ ਅੰਡਰਗਰਾਉਂਡ ਹੈ ਸਾਰੀ ਇਹ, ਦੇਖ ਚਲੀ ਗਈ ਨਾ। ਇਹ ਗਾਂਹ ਗਾਂਹ ਧਰਤੀ 'ਚ ਚਲੀ ਜਾਂਦੇ ਅੰਡਰਗਰਾਉਂਡ। ਉਹ ਨਿਕਲੀ ਦੇਖੋ, ਬੜੀ ਘੈਂਟ ਚੀਜ਼ ਬਣਾਈ ਹੋਈ ਯਾਰ।